ਸਤਿ ਸ੍ਰੀ ਅਕਾਲ, ਨਮਸਤੇ ਤੇ ਸਲਾਮ ਅਲੈਕੁਮ ਸਾਰੀ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਜਪਾਲ ਵੱਲੋਂ। ਤਾਂ ਅੱਜ ਮੈਂ ਫੇਰ ਰੂਬਰੂ ਹੋ ਰਿਹਾ ਪੰਜਾਬੀ ਵਿਰਸਾ ਚੈਨਲ ਤੋਂ। ਅੱਜ ਅਸੀਂ ਅਖੀਰਲਾ ਪ੍ਰੋਗਰਾਮ ਦਿਖਾ ਰਹੇ ਹਾਂ, ਭਾਗ ਚੌਥਾ। ਤਾਂ ਇਹ ਪ੍ਰੋਗਰਾਮ ਤੁਸੀਂ ਜ਼ਰੂਰ ਵੇਖਿਓ, ਤਾਂ ਨਾਲੇ ਕਮੈਂਟ ਵੀ ਦਿਓ, ਤਾਂ ਤੁਸੀਂ ਦੂਜਾ ਇਹਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ। ਤਾਂ ਜੇ ਸਬਸਕ੍ਰਾਈਬ ਨਹੀਂ ਕੀਤੀ ਸਾਡੀ ਚੈਨਲ, ਤਾਂ ਇਹਨੂੰ ਸਬਸਕ੍ਰਾਈਬ ਵੀ ਕਰੋ। ਹਾਂਜੀ, ਹੁਣ ਤੁਹਾਨੂੰ ਇਹੋ ਦਿਖਾਲਦੇ ਚੌਥਾ ਹਿੱਸਾ, Part 4 of Bradford UK Kabaddi Tournament 2023। ਸ਼ੁਕਰੀਆ ਜੀ।
ਤਿੰਨ ਕਬੱਡੀਆਂ ਦੇ ਉੱਪਰ ਸਾਡੇ ਵੀਰ ਬਲਵੀਰ ਸਿੰਘ ਜੀ ਦੀਲਾ, ਉਹਨਾਂ ਦੇ ਵੱਲੋਂ 50 ਪਾਉਂਡ ਲੱਗ ਗਿਆ ਕਹਿੰਦੇ ਗੱਜਣ ਦੀਆਂ ਤਿੰਨ ਕਬੱਡੀਆਂ ਦੇ ਉੱਪਰ।
ਉਹ ਦੇਖ ਲਓ ਬਈ, ਗੱਜਣ ਦੀਆਂ।
ਲਓ ਸਾਹਮਣੇ ਕਹਿੰਦੇ ਫਿਰ ਨੌਜਵਾਨ ਇਕਬਾਲ ਗਹਿਲਾਂ ਦੀ ਧਰਤੀ ਦਾ kabaddi ਪਾਉਣ ਦੇ ਵਾਸਤੇ ਵਧਦਾ ਹੋਇਆ ਹੈ। ਦੂਸਰੇ ਪਾਸੇ ਚਾਰ ਜਾਫੀ ਹੈ। ਲੈ ਵੀ ਢੇਸੀ ਵੇਖ, ਸਾਹਮਣੇ ਪੈਂਦੀ ਹੋਈ kabaddi ਤੇ ਪੁਆਇੰਟ ਇਕਬਾਲ ਗਹਿਲਾਂ ਵਾਲਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ।
ਦਿਆਲਪੁਰੇ ਬੱਲੇ ਦੀ ਸਾਹਮਣੇ ਪਈ ਹੈ kabaddi. ਫਾਈਨਲ ਦਾ ਮੁਕਾਬਲਾ ਚੱਲਦਾ ਹੋਇਆ। ਨਹੀਂ ਰੀਸਾਂ ਤੇਰੀਆਂ ਸੋਹਣਿਆ ਰਾਜਾ, ਆ ਵੇਖ ਲਓ, ਨਹੀਂ ਰੀਸਾਂ ਤੇਰੀਆਂ, ਜੱਫਾ ਲਾ ਕੇ ਦਰਸ਼ਕਾਂ ਨੂੰ ਤਾੜੀਆਂ ਮਾਰਨ ਤੇ ਮਜਬੂਰ ਕਰਦਾ ਹੋਇਆ। ਉਧਰ ਸੱਤਾ ਮਠੱਡਿਆਂ ਵਾਲਾ, ਸੁੱਖਾ ਚੱਕਾਂ ਵਾਲਾ ਵੀ ਪਹੁੰਚ ਗਿਆ ਤੇ ਉਧਰ ਰਾਣਾ ਪੱਟਾ ਵੀ ਵੇਖਦਾ ਆ, ਸੁਖਬੀਰ ਬਾਸੀ ਵੀ ਵੇਖਦੇ ਆ। ਫਸਿਆ ਪਿਆ ਮੁਕਾਬਲਾ ਆ। ਆਹ ਵੇਖ ਲਓ, ਅਜ਼ੀਮ ਜੱਥੇ ਦੀ ਸਾਹਮਣੇ ਪੈ ਗਈ ਹੈ kabaddi. ਲਹਿੰਦੇ ਪੰਜਾਬ ਤੋਂ ਚੱਲ ਕੇ ਆਇਆ, ਵੇਖਦੇ ਆ ਕਿਹਦੇ ਨਾਲ ਹੁੰਦਾ ਮੁਕਾਬਲਾ। ਚਾਰੇ ਜਾਫੀ ਤਿਆਰ ਆ, ਨਹੀਂ ਰੀਸਾਂ ਤੇਰੀਆਂ, ਸਾਹਮਣੇ ਹੋਇਆ ਪਿਆ ਮਹਿਲੇ ਦੇ ਨਾਲ ਮੁਕਾਬਲਾ। ਉਹ ਭੱਜਿਆ ਜਾਂਦਾ, ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਉਹਦੇ ਪੂਰਾ ਜ਼ੋਰ ਲਗਾ ਲਾਲੇ ਦਾ ਤੇ ਨਾਲ ਸੁਰਿੰਦਰ ਮਾਣਕ ਦਾ ਤੇ ਨਾਲ ਪੰਮੀ ਰੰਧਾਵਾ ਵੀ ਹੱਲਾ ਸ਼ੇਰੀ ਦਿੰਦਾ ਆ। ਫਾਈਨਲ ਦਾ ਮੁਕਾਬਲਾ ਅੱਜ ਬਰੈਡਫੋਰਡ ਦੀ ਧਰਤੀ ਤੇ kabaddi ਦਾ ਮਹਾਕੁੰਭ ਚੱਲਦਾ ਹੋਇਆ। ਆਹ ਵੇਖ ਲਓ, ਭੱਜਾ ਜਾਂਦਾ।
ਲਓ ਸਾਹਮਣੇ ਅਨਿਲ ਕਹਿੰਦੇ ਮੋਰਪੁਰੀਆ, ਬਹੁਤ ਸੋਹਣਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਲਓ ਅਗਲੀ kabaddi ਕਹਿੰਦੇ ਪਾਉਣ ਦੇ ਵਾਸਤੇ ਐਨ ਤਿਆਰ ਬਰ ਤਿਆਰ ਹੈ ਡੇਰਾ ਬਾਬਾ ਨਾਨਕ ਦੀ ਧਰਤੀ ਦਾ। ਇਹ ਹੈ ਕਹਿੰਦੇ ਗੱਜਣ ਸਿੰਘ, ਕਹਿੰਦਾ ਮੈਂ ਗੱਜਦਾ ਵੀ ਹੈ, ਵਰ੍ਹਦਾ ਵੀ ਹੈ। ਹੁਣ ਦੇਖਦੇ ਆ ਕਿਹੜਾ ਨੌਜਵਾਨ ਗੱਜਦਾ ਜਾਂ ਵਰ੍ਹਦਾ ਹੈ, ਇਸ ਨੌਜਵਾਨ ਨੂੰ ਡੱਕ ਪਾਉਂਦਾ ਸਮੇਂ ਦੀ। ਲਹਿਲਾ ਬਘਿਆੜ ਇਸ ਵੇਲੇ ਨਹੀਂ ਡੱਕ ਸਕਿਆ। ਅਗਲੀ kabaddi ਪਾਉਣ ਦੇ ਵਾਸਤੇ ਕਹਿੰਦੇ ਮਲਕੀਤ ਧਮਤਾਨ ਸਾਹਿਬ ਦੀ ਧਰਤੀ ਦਾ ਫਿਰ ਵਾਧਾ ਹੋਇਆ।
ਓ ਚੱਲ ਮਲਕੀਤ ਸਿਆਂ, ਪਾ ਗੱਭਰੂਆ kabaddi. ਉਧਰ ਸੁਰਿੰਦਰ ਮਾਣਕ ਕਹਿੰਦਾ ਪਾ ਕਬੱਡੀਆਂ, ਪੂਰਾ ਮੁਕਾਬਲਾ, ਸੱਤੇ ਮਠੱਡੇ ਵਾਲੇ ਦਾ ਪੂਰਾ ਜ਼ੋਰ ਲੱਗਾ ਪਿਆ। ਉਧਰ ਮਲਕੀਤ ਦੀ ਸਾਹਮਣੇ ਪੈ ਗਈ ਹੈ kabaddi. ਆਹ ਵੇਖਦੇ ਛਾਲਾਂ ਮਾਰਦੇ ਆ ਚਾਰੇ ਜਾਫੀ। ਆਹ ਵੇਖ ਲਾ, ਮਾਰਿਆ ਧੱਕਾ ਤੇ ਪੁਆਇੰਟ ਲੈ ਕੇ ਜਾ ਲਾਲੇ ਦੇ ਕੋਲ ਪਹੁੰਚ ਗਿਆ ਤੇ ਪੰਮੀ ਰੰਧਾਵੇ ਦੇ ਕੋਲ ਜਾ ਪਹੁੰਚਿਆ। ਉਹ ਵੇਖਦੇ ਸਾਹਮਣੇ ਪੈ ਗਈ ਹੈ kabaddi, kabaddi, kabaddi ਕਰਦਾ ਚਾਰੇ ਜਾਫੀਆਂ ਦੇ ਕੋਲ ਪਹੁੰਚ ਗਿਆ ਤੇ ਕਿਹਨੂੰ ਕਰਦਾ ਟੱਚ। ਇਹ ਸਮੇਂ ਦੀ ਗੱਲ ਹੋ ਗਈ, ਮੇਲਾ ਭਰਦਾ। ਮਾਣਕ ਵੇਖਦਾ ਵੀ ਆਹ ਵੇਖ ਲਓ ਕਿਹੜਾ ਗੱਭਰੂ ਆ ਨੌਜਵਾਨ। ਇਹ ਆ ਬਹੁਤ ਹੀ ਵਧੀਆ ਲਹਿੰਦੇ ਪੰਜਾਬ ਦੀਆਂ ਗੱਲਾਂ ਤੇ ਕਦੇ ਚੜ੍ਹਦੇ ਪੰਜਾਬ ਦੀਆਂ ਗੱਲਾਂ। ਔਰ ਸਿੰਘ ਸਰਦਾਰ ਦੀ ਪਈ ਆ ਸਾਹਮਣੇ kabaddi, ਸਲਾਲਾ ਵੇਖਦਾ ਉਹ ਗੱਭਰੂ ਹਲਕਾ ਜਿਹਾ ਟੱਚ ਕਰਕੇ ਜਾ ਪਹੁੰਚਾ 10-4 ਦੀ ਟੀਮ ਦੇ ਲਈ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਆਹ ਵੇਖ ਲਓ ਇਧਰ ਅਜੀਮ ਚੱਠੇ ਦੀ ਸਾਹਮਣੇ ਪਈ ਆ kabaddi. ਰਣਵੀਰ ਸਿੰਘ ਰਾਏ ਵੇਖਦੇ ਆ ਬਈ, ਮੇਲਾ ਪੂਰੀ ਤਰ੍ਹਾਂ ਕਾਮਯਾਬ ਹੋ ਗਿਆ, ਮੀਂਹ ਤੋਂ ਬਚ ਗਿਆ ਮੇਲਾ। ਉਧਰ ਪੰਮੀ ਦੇਖਦਾ ਵੀ ਆਹ ਗੱਭਰੂ ਕੌਣ ਆ, ਆਹ ਵੇਖਦੇ ਕੌਣ ਆ। ਅਜੀਮ ਚੱਠੇ ਦੇ ਨਾਲ ਬਿਲਕੁਲ ਹੋਇਆ ਪਿਆ ਮੁਕਾਬਲਾ, ਲਾ ਲਾ ਕੇ, ਲਾ ਲਾ ਕੇ, ਲਾ ਲਾ ਕੇ ਸੁੱਟੀ ਜਾਂਦਾ ਆ ਗੱਭਰੂ, ਲਾ ਲਾ ਕੇ ਸੁੱਟੀ ਜਾਂਦਾ ਆ।
ਇਹ ਜੱਗਾ ਕਹਿੰਦੇ ਮੱਲੀਆਂ ਦੀ ਧਰਤੀ ਦਾ, ਜਿਸਨੇ ਇਸ ਵੇਲੇ ਜੱਫਾ ਨਹੀਂ ਲਾ ਸਕਿਆ, ਜੱਗਾ ਮੱਲੀਆਂ ਵਾਲਾ। ਔਰ ਸਾਹਮਣੇ ਕਹਿੰਦੇ ਸਿੱਖ ਸਰਦਾਰ ਮੇਰੇ ਪੰਜਾਬੀ ਵੀਰੋ, ਇਹ ਹੈ ਮੱਤਾ ਜਫਰਵਾਲੀਆ। ਜਫਰਵਾਲੀਏ ਮੱਤੇ ਦੀ ਪੈਂਦੀ ਹੋਈ kabaddi ਖੇਡ ਦੇ ਮੈਦਾਨ ਦੇ ਵਿੱਚ। ਦੂਸਰੇ ਪਾਸੇ ਜਾਫੀ ਕਰਦਾ ਹੈ ਟਰਾਈ, ਹੱਥ ਕਦੇ ਸੱਜੇ ਕਦੇ ਖੱਬੇ, ਕਿ ਛੱਡ ਦੇ ਛੋਟਿਆ ਵੀਰਿਆ, ਕਦੀ ਰੀਸ ਸ਼ਰਾਬੀਆਂ ਦੀ। ਆਹ ਵੇਖ, ਵੇਖ, ਵੇਖ ਪਟਾਕੇ ਪੈਂਦੇ ਪਏ ਪੰਜਾਬੀਆਂ ਦੀ।
ਆਹ ਵੇਖ, ਉਹ ਗੱਡੀ ਤਿਲਕਦੀ ਜਾਂਦੀ ਆ। ਆਹ ਨਹੀਂ ਰੀਸਾਂ ਤੇਰੀਆਂ, ਜਵਾਨੀ ਮੇਰੋ ਮੇਰੀ, ਜਵਾਨੀ ਮੇਰੋ ਨਹੀਂ ਰੀਸਾਂ ਤੇਰੀਆਂ। ਬਹੁਤ ਹੀ ਵਧੀਆ ਟਰਾਈ ਕੀਤੀ ਔਰ ਬਹੁਤ ਹੀ ਵਧੀਆ ਜੱਫਾ ਲਾ ਕੇ ਦਰਸ਼ਕਾਂ ਨੂੰ ਤਾੜੀ ਮਾਰਨ ਤੇ ਮਜਬੂਰ ਕੀਤਾ ਆ। ਉਦੋਂ ਸਾਹਮਣੇ ਪੈ ਗਈ ਹੈ kabaddi, ਸਾਹਮਣੇ ਪੈ ਗਈ ਹੈ kabaddi.
ਲਓ ਸਾਹਮਣੇ ਕਹਿੰਦੇ ਗੱਜਣ ਮੇਰੇ ਪੰਜਾਬੀ ਵੀਰੋ, ਡੇਰਾ ਬਾਬਾ ਨਾਨਕ ਦੀ ਧਰਤੀ ਦਾ। ਦੂਸਰੇ ਪਾਸੇ ਕਹਿੰਦੇ ਇਹ ਆ ਨੌਜਵਾਨ ਸ਼ੈਲੀ ਕਾਸ਼ੀਪੁਰੀਆ, ਇਹ ਆ ਕਹਿੰਦੇ ਕਾਸ਼ੀਪੁਰੀਆ ਦੀਪਕ ਦਾ ਪੇਂਡੂ, ਹਰਿਆਣੇ ਕਾ ਸ਼ੇਰਾ, ਜੱਫਾ ਨਹੀਂ ਲਾ ਸਕਿਆ ਤੇ ਪੁਆਇੰਟ ਐਸ ਵੇਲੇ ਧਾਵੀ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਚੁੱਕੇ ਆ। ਅਗਲੀ kabaddi ਫਿਰ ਕਹਿੰਦੇ ਗੋਰਾ ਜੁਗਰਾਲ ਵਾਲਾ kabaddi ਪਾਉਣ ਵਾਸਤੇ ਵਧਦਾ ਹੋਇਆ। ਭਾਰੀ ਜਿਹਾ ਸਰੀਰ ਇਹੋ ਜਿਹੇ ਜਦੋਂ ਕਹਿੰਦੇ ਪਲੇਅਰ ਮੈਦਾਨ ਦੇ ਵਿੱਚ ਆਉਂਦੇ ਆ ਤੇ ਗਰਾਊਂਡ ਜਿਹੜੀ ਭਰੀ ਭਰੀ ਲੱਗਦੀ ਹੈ, ਗਰਾਊਂਡ ਜਿਹੜੀ ਭਰੀ ਭਰੀ ਲੱਗਦੀ ਹੈ। ਸਾਹਮਣੇ ਕਹਿੰਦੇ ਲੱਖਾ ਸਰਾਵਾਂ ਵਾਲਾ, ਵਾਹ ਲੱਖਾ, ਨਹੀਂ ਰੀਸਾਂ, ਬਚੀਂ, ਹਟ ਹਟ ਵੇ ਨੌਜਵਾਨਾ, ਬਚੀਂ।
ਇਹਨਾਂ ਦਾ ਪਿੰਡ ਖਾਨੂਵਾਲ ਆ ਔਰ ਇਹ ਮੇਰਾ ਖਿਆਲ ਹੈ ਵੀ ਇਹਨਾਂ ਕੋਲ ਓਵਰ 400 ਮੈਡਲ ਹੈ ਮੈਰਾਥਨਾਂ ਦੇ, ਜਿਹੜੀ 26 ਮੀਲ ਦੀ ਮੈਰਾਥਨ ਹੁੰਦੀ ਹੈ। ਇਹ ਅਮਰੀਕਾ ਵਿੱਚ ਵੀ 10 ਸਾਲ ਤੋਂ ਦੌੜ ਕੇ ਆ ਰਿਹਾ, ਨਿਊਯਾਰਕ ਦੇ ਵਿੱਚ। ਔਰ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਬਰੈਡਫੋਰਡ ਰਹਿੰਦੇ ਆ ਇਹ। ਔਰ ਹੁਣ ਤੁਹਾਡੇ ਸਾਹਮਣੇ ਇੱਕ ਚੱਕਰ ਲਾ ਰਹੇ ਆ ਗਰਾਊਂਡ ਦੇ ਵਿੱਚ। ਸਾਰੇ ਤਾੜੀਆਂ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ, ਜ਼ੋਰਦਾਰ ਤਾੜੀਆਂ।
ਜੋਗਿੰਦਰ ਸਿੰਘ ਜੀ ਖਾਨੂਵਾਲ, ਇਹਨਾਂ ਦੀ ਉਮਰ 71 ਸਾਲ ਦੀ ਹੈ ਔਰ ਹਾਲੇ ਮੇਰਾ ਖਿਆਲ ਹੈ ਵੀ ਪਿਛਲੇ 20 ਕੁ ਸਾਲਾਂ ਤੋਂ ਇਹ ਮੈਰਾਥਨ ਦੌੜ ਰਹੇ ਆ ਔਰ ਇਹਨਾਂ ਨੇ 400 ਮੈਡਲ ਤੋਂ ਉੱਪਰ ਇਹਨਾਂ ਦੇ ਕੋਲ ਮੈਡਲ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਜੋ ਇਹਨਾਂ ਟੂਰਨਾਮੈਂਟ ਤੇ ਆ ਕੇ ਰੌਣਕ ਵਧਾਈ ਹੈ। Thank you Joginder Singh ji.
ਇੱਕ ਵਾਰੀ ਤਾੜੀ ਮਾਰ ਦਿਓ ਜੀ। ਬਹੁਤ ਵਧੀਆ, ਕਿਉਂਕਿ 400 ਤੋਂ ਉੱਪਰ ਮੈਡਲ ਜਿੱਤਣਾ, ਉਹ ਵੀ ਇੱਕ ਜਦੋਂ ਸਰਦਾਰ ਦੀ ਗੱਲ ਆਉਂਦੀ ਹੈ ਤੇ ਫਿਰ ਬਹਿ ਜਾ ਬਹਿ ਜਾ ਹੋ ਜਾਂਦੀ ਆ, ਤੇ ਬਹੁਤ ਹੀ ਵਧੀਆ ਸਾਨੂੰ ਮਾਣ ਦੀ ਗੱਲ ਆ। ਨਹੀਂ ਤਾਂ 60 ਸਾਲ ਤੋਂ ਜਦੋਂ ਬੰਦਾ ਉੱਪਰ ਹੋ ਜਾਂਦਾ ਆ, ਮੰਜੇ ਤੇ ਬੈਠਾ ਚਾਹ ਹੀ ਮੰਗੀ ਜਾਂਦਾ ਆ। ਹਾਂ, ਨਹੀਂ ਰੀਸਾਂ ਤੇਰੀਆਂ, ਨਹੀਂ ਰੀਸਾਂ, ਨਹੀਂ ਰੀਸਾਂ। ਮਾਣ ਆ, ਮਾਣ ਆ ਸਾਨੂੰ ਬਾਪੂ। ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਤੇ ਉਧਰ ਗਗਨ ਜੋਗੇਵਾਲ ਦੀ ਧਰਤੀ ਦਾ, ਆਹ ਵੇਖਣਾ ਸਾਹਮਣੇ ਹੋ ਗਿਆ ਮੁਕਾਬਲਾ। ਭਾਜ ਬੜੀ ਆ ਮੁੰਡੇ, ਡਾਜ ਬੜੀ ਆ, ਫੁਰਤੀ ਬੜੀ ਆ। ਆਹ ਵੇਖ ਲਓ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਪਾ ਸੋਹਣਿਆ kabaddi ਜਾਫੀ।
ਦੋਨੋਂ ਟੀਮਾਂ ਨੂੰ ਬੇਨਤੀ ਹੈ, ਜਲਦੀ ਗਰਾਊਂਡ ਤੇ ਪਹੁੰਚ ਜਾਓ ਤਾਂ ਕਿ ਮੀਂਹ ਤੋਂ ਪਹਿਲਾਂ ਪਹਿਲਾਂ ਆਪਾਂ match ਸਮਾਪਤ ਕਰ ਸਕੀਏ। Thank you. ਮੇਰੇ ਵੀਰੋ, match ਬਹੁਤ ਵਧੀਆ ਚੱਲ ਰਿਹਾ ਹੈ। ਸਾਡੇ ਵਿੱਚ ਹੁਣੇ ਹੁਣੇ ਹੀ ਸਾਡੇ ਭਰਾ ਆਏ ਸ਼ੈਫੀਲਡ ਤੋਂ, ਸਰਦਾਰ ਜਸਵਿੰਦਰ ਸਿੰਘ ਖਹਿਰਾ, ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਹਰਭਜਨ ਸਿੰਘ ਜੀ ਧੋਥੜ, ਇਹ ਸਾਡੇ ਵਿੱਚ ਪਹੁੰਚੇ ਆ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੀ ਸਪੋਰਟਸ ਕਮੇਟੀ ਦੀ ਕਾਫੀ ਮਦਦ ਕੀਤੀ ਹੈ, ਉਹਦੇ ਲਈ ਵੀ ਇਹਨਾਂ ਦਾ ਧੰਨਵਾਦ ਤੇ ਇੱਥੇ ਪਹੁੰਚਣ ਤੇ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਔਰ ਇਹ ਸਾਡੇ ਬੜੇ ਪਿਆਰੇ ਭਰਾ ਸਾਡੇ, ਸਾਨੂੰ ਇਹਨਾਂ ਤੇ ਮਾਣ ਹੈ। ਅਸੀਂ ਇਨਵਾਈਟ ਕਰਕੇ ਆਏ ਸੀ ਤੇ ਟੂਰਨਾਮੈਂਟ ਤੇ ਪਹੁੰਚੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। Thank you ਜੀ।
ਲਓ ਸਾਹਮਣੇ ਕਹਿੰਦੇ ਮਲਕੀਤ ਧਮਤਾਨ ਸਾਹਿਬ ਦੀ ਧਰਤੀ ਦਾ ਮੇਰੇ ਪੰਜਾਬੀ ਵੀਰੋ ਪਾਉਂਦਾ ਹੋਇਆ kabaddi. ਦੂਸਰੇ ਪਾਸੇ ਦੋਦੇ ਵਾਲਾ ਘੋੜਾ, ਘੋੜਾ ਦੋਦੇ ਦੀ ਧਰਤੀ ਦਾ ਜੱਫਾ ਨਹੀਂ ਲਾ ਸਕਿਆ ਤੇ ਪੁਆਇੰਟ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਨੌਜਵਾਨ ਈਟ ਵੁਲਵਜ਼ kabaddi ਕਲੱਬ ਦੇ ਵਾਸਤੇ ਨੌਜਵਾਨ ਮਲਕੀਤ। ਔਰ ਦੂਸਰੇ ਪਾਸੇ ਗੁਰਦੀਪ ਜੀਰਕਪੁਰੀਆ ਅਗਲੀ kabaddi ਪਾਉਣ ਦੇ ਵਾਸਤੇ ਐਨ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਬਈ ਵਾਹ।
ਹੁਣ ਅਗਲੀਆਂ ਟੀਮਾਂ ਜੇ ਆਉਣਗੀਆਂ ਫੇਰ ਹੀ ਆ, ਮੀਂਹ ਲੱਗ ਗਿਆ ਕੁੜੀਓ।
ਬਾਰਿਸ਼ ਮੇਰਾ ਖਿਆਲ ਹੈ ਸਟਾਰਟ ਹੋ ਗਈ ਹੈ ਔਰ ਮੇਰੀ ਬੇਨਤੀ ਹੈ ਜੀ, ਅਗਲੀਆਂ ਟੀਮਾਂ ਪਲੀਜ਼ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਲਾਗੇ ਪੁੱਜਣ। ਇਸ ਤੋਂ ਅਗਲੀਆਂ ਟੀਮਾਂ। ਲਓ ਸਾਹਮਣੇ ਕਹਿੰਦੇ ਨੌਜਵਾਨ ਗੱਭਰੂ ਕਰਦਾ ਹੋਇਆ ਟਰਾਈ, ਇਹ ਕੈਲੀ ਪਾਈ ਤੇ ਪੁਆਇੰਟ ਇਸ ਵੇਲੇ ਅਮਿਤ ਧੌਰੀ ਦੀ ਧਰਤੀ ਦਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਨੌਜਵਾਨ ਅਮਿਤ, ਬਹੁਤ ਸੋਹਣਾ ਨੰਬਰ।
ਆ। ਪਰ ਉਹ ਵੇਖ ਲਓ, ਉਹ ਵੇਖ ਲਓ, ਕੈਲੀ ਦੇ ਨਾਲ ਮੁਕਾਬਲਾ ਹੋਇਆ ਪਿਆ। ਬਿਲਕੁਲ ਹੰਢਿਆਂ ਦੀ ਗੱਲ ਆ। ਟਾਈਮ ਸੋਹਣਿਆ ਬੀਤ ਗਿਆ, ਟਾਈਮ ਸੋਹਣਿਆ ਬੀਤ ਗਿਆ। ਚੱਲ ਬਈ ਮਲਕੀਤ ਸਿਆਂ ਗੱਭਰੂਆ, ਪਾ kabaddi. ਆਹ ਵੇਖ ਲਓ, ਉੱਚਾ ਲੰਮਾ ਕੱਦ ਆ ਗੱਭਰੂ ਦਾ, ਥਾਪੀਆਂ ਮਾਰਦਾ ਜਾਂਦਾ ਆ ਤੇ ਪਤਾ ਲੱਗਣਾ ਕਿ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਕਿਹਦੇ ਨਾਲ ਮੁਕਾਬਲਾ। ਕਹਿੰਦਾ ਜਾਫੀ ਚਾਰ ਬਿਲਕੁਲ ਤਿਆਰ, ਕਹਿੰਦਾ ਹੁਣ ਪਤਾ ਲੱਗੂ ਕੌਣ ਕਰਦਾ ਪਹਿਲਾਂ ਵਾਰ। ਆਹ ਵੇਖ ਲਓ, ਮਲਕੀਤ ਸਿਆਂ ਬਹਿਰਾ ਬਹਿਰਾ ਕਰਵਾ ਦਿੱਤੀ ਆ। ਭੱਜਾ ਆਉਂਦਾ ਹੈ ਨੌਜਵਾਨ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਚੱਲ ਓਏ ਅਮਿਤ, ਪਾ ਸੋਹਣਿਆ kabaddi, ਪਾ ਸੋਹਣਿਆ kabaddi. ਸੋਹਣਿਆ ਮਾਰ ਕੈਂਚੀ ਤੇ ਕਹਿੰਦੇ ਰੇਡਰ ਸੁੱਕਾ ਜਾਵੇ ਨਾ। ਵਾਧਾ ਜਾਂਦਾ ਚਾਰੇ ਜਾਫੀਆਂ ਦੇ ਕੋਲ, ਜਾਫੀ ਵੇਖਦੇ ਆ। ਆਹ ਵੇਖ ਲਓ, ਖੁੱਚ ਭਰੀ ਸੀ ਪਰ ਉਹ ਭੱਜਿਆ ਜਾਂਦਾ ਨੌਜਵਾਨ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ।
ਲਓ ਸਾਹਮਣੇ ਕਹਿੰਦੇ ਬਿੱਲਾ ਮੇਰੇ ਪੰਜਾਬੀ ਵੀਰੋ ਦਿਆਲਪੁਰ ਦੀ ਧਰਤੀ ਦਾ ਫਿਰ ਮੈਦਾਨ ਦੇ ਵਿੱਚ ਅਗਲਾ ਧਾਵਾ ਬੋਲਣ ਲਈ ਤਿਆਰ ਬਰ ਤਿਆਰ ਨੌਜਵਾਨ। ਦੂਸਰੇ ਪਾਸੇ ਦਰਸ਼ਕ ਵੀਰ ਵੀ ਪੁੱਜੇ ਹੋਏ ਆ, ਆਨੰਦ ਮਾਣਦੇ ਖੇਡ kabaddi ਦਾ ਪਹਿਲਾ ਸੈਮੀਫਾਈਨਲ ਚੱਲ ਰਿਹਾ ਹੈ। ਇਸ ਤੋਂ ਅਗਲਾ ਜਿਹੜਾ ਸੈਮੀਫਾਈਨਲ ਹੈ, ਪਲੀਜ਼ ਉਹ ਵੀ ਟੀਮਾਂ ਜਲਦੀ ਨਾਲ ਖੇਡ ਮੈਦਾਨ ਦੇ ਲਾਗੇ ਆ ਜਾਣ। ਲਓ ਦੂਸਰੇ ਪਾਸੇ ਕਹਿੰਦੇ ਆ ਨੌਜਵਾਨ, ਬਈ ਵਾਹ, ਹੱਥੋਂ ਪਾਸੇ ਇਹ ਦੁਤਾਰ ਵਾਲਾ ਮੇਰੇ ਪੰਜਾਬੀ ਵੀਰੋ, ਘੋੜਾ ਦੁਤਾਰ ਵਾਲਾ, ਮੈਂ ਦੁਤਾਰ ਵਾਲਾ, ਬੱਲੇ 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 ਬੱਲੇ, ਸਵਾਦ ਸਵਾਦ ਖੇਡ kabaddi ਦਾ। ਪਰ ਪੁਆਇੰਟ ਮਲਕੀਤ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਸਾਰੀ ਹੀ ਖੇਡ ਕਲੱਬ ਦਾ ਬਹੁਤ ਬਹੁਤ ਧੰਨਵਾਦ, ਬਰੈਡਫੋਰਡ kabaddi ਕਲੱਬ ਜਿਨ੍ਹਾਂ ਨੇ ਮੇਲਾ ਆਰਗੇਨਾਈਜ਼ ਕੀਤਾ।
ਚੱਲ ਉਧਰ ਗੁਰਦੀਪ ਜੀਰਕਪੁਰ ਵਾਲੇ ਦੀ ਪਈ ਆ kabaddi. ਇਧਰ ਪਿੰਡਾ ਮਠੱਡਾ ਪੁੱਛ ਲਾ ਕਿ match ਕਿਵੇਂ ਚੱਲਦੇ ਆ। ਮੈਂ ਕਿਹਾ ਫਸਿਆ ਪਿਆ ਮੁਕਾਬਲਾ ਆ। ਗੁਰਦੀਪ ਜੀਰਕਪੁਰ ਵਾਲੇ ਦੀ ਪਈ ਆ kabaddi ਸਾਹਮਣੇ। ਉਹ ਵੇਖ ਲਓ ਸਾਹਮਣੇ, ਗੱਲ ਕਿੱਧਰ ਨੂੰ ਜਾਂਦੀ ਆ, ਪਰ ਡਬਲ ਟੱਚ ਦਾ ਫੈਸਲਾ ਤੇ ਸਾਹਮਣੇ।
ਇਸ ਵੇਲੇ ਧਾਵੀ ਦਾ ਪੁਆਇੰਟ, ਇਸ ਵੇਲੇ ਰੇਡਰ ਦਾ।
ਹਾਂ, ਮੇਰੇ ਵਾਲਾ ਹਿਸਾਬ ਆ।
ਮਾਨ ਸਿੰਘ ਦੁਲਟ ਮੇਰੇ ਪੰਜਾਬੀ ਵੀਰੋ, ਕਿ ਦਿੜਬਾ ਪਿੰਡ ਘੁਮਾਣਾ ਦਾ। ਸਾਡੇ ਆਜਿਸ਼ ਵੀਰ ਜੀ, ਉਹਨਾਂ ਦੇ ਵੱਲੋਂ ਬਲਾਲ ਕਮਾਂਡੋ ਲਈ 20 ਪਾਉਂਡ ਪੁੱਜਦੇ ਕੀਤੇ ਗਏ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਆਜਿਸ਼ ਵੀਰ ਜੀ, ਉਹਨਾਂ ਦੇ ਵੱਲੋਂ 20 ਪਾਉਂਡ ਕਮਾਂਡੋ ਦੇ ਲਈ ਪੁੱਜਦੇ ਕੀਤੇ ਗਏ।
ਬਹੁਤ ਹੀ ਵਧੀਆ ਫਸਵਾਂ। ਉਧਰ ਬਲੈਲ ਕਮਾਂਡੋ ਦੀ ਫੇਰ ਪੈ ਗਈ ਆ kabaddi, ਬਹੁਤ ਵਧੀਆ। ਤੇ ਇਧਰ ਕਮੈਂਟਰੀ ਤੇ ਬਰਮਿੰਘਮ ਦੀ ਟੀਮ ਦੇ ਨਾਲ ਮੁਕਾਬਲਾ ਚੱਲਦਾ ਹੋਇਆ ਗ੍ਰੇਵੈਂਟ ਬਾਰਕਿੰਗ ਦੀ ਟੀਮ ਦੇ ਲਈ। ਉਧਰ ਆਹ ਵੇਖਦੇ ਆ ਸਾਹਮਣੇ ਦੀਪਾ ਮੌਲੀ ਵਾਲਾ ਵੀ ਬੜਾ ਤਕੜਾ kabaddi ਖਿਡਾਰੀ ਹੈ।
ਲੈ ਵੀ ਲੱਖਿਆ, ਬਾਜੀ ਪਾ ਕੇ ਦਿਖਾ ਦੇ, ਸਵਾਦ ਆ ਜਾਣਾ ਏ ਬਈ ਵਾਹ।
ਬੱਲੇ, ਇਹ ਆ ਲੱਖਾ ਸਰਾਵਾਂ ਵਾਲਾ। ਇਹਨੂੰ ਚੜ੍ਹਦੀ ਜਵਾਨੀ ਕਹਿੰਦੇ ਆ, ਇਹਨੂੰ ਚੜ੍ਹਦੀ ਜਵਾਨੀ ਕਹਿੰਦੇ ਆ।
ਲਓ ਸਾਹਮਣੇ ਇਕਬਾਲ 11 ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ। match ਬੜਾ ਚੋਟੀ ਦਾ ਖੇਡਿਆ ਜਾ ਰਿਹਾ। ਲਓ ਸ਼ੀਆ ਜੀ ਵੇਖੋ ਸਾਹਮਣੇ, ਇਹ ਹੈ ਕਾਲਾ ਮੇਰੇ ਪੰਜਾਬੀ ਵੀਰੋ, ਜਿਹੜਾ ਜੱਫਾ ਨਹੀਂ ਲਾ ਸਕਿਆ। match ਬੜਾ ਚੋਟੀ ਦਾ, ਐਨ ਇੱਕ ਇੱਕ ਨੰਬਰ ਦੇ ਉੱਪਰ ਐਨ ਮਰਨ ਮਰਾਉਣ ਵਾਲੀ ਗੱਲ ਜੇ ਕਹਿ ਦਈਏ ਤਾਂ ਕੋਈ ਗੱਲ ਜਿਹੜੀ ਅਤਕਥਨੀ ਨਹੀਂ ਹੋਣੀ। ਐਨ ਇੱਕ ਇੱਕ ਨੰਬਰ ਦੇ ਉੱਪਰ ਪੂਰਾ ਜ਼ੋਰ ਲੱਗਿਆ ਹੋਇਆ ਦੋਹਾਂ ਟੀਮਾਂ ਦੇ ਦਰਮਿਆਨ, ਐਨ ਚੋਟੀ ਦਾ ਮੁਕਾਬਲਾ। ਲੈ ਵੀ ਢੇਸੀ ਆ ਜਾ ਪੱਧਰੀ।
ਆਹ ਵੇਖ ਲਓ ਰਾਣਾ ਹੈਦਰ, ਉਧਰ ਨਹੀਂ ਰੀਸਾਂ ਮੰਦਰ ਦੇ ਨਾਲ ਮੁਕਾਬਲਾ। ਆਹ ਵੇਖ ਲਓ, ਨਹੀਂ ਰੀਸਾਂ ਤੇਰੀਆਂ। ਇੱਕ ਅੰਕ ਦਾ। ਚੱਲ ਬਈ ਬਈ, ਜੇ match ਵਧੀਆ ਲੱਗਦਾ ਇੱਕ ਵਾਰੀ ਜ਼ੋਰਦਾਰ ਤਾੜੀਆਂ ਦਿਲੋਂ ਮਾਰ ਦਿਓ। ਆਹ ਵੇਖ ਲਓ, ਆਹ ਵੇਖ ਲਓ, ਨਹੀਂ ਰੀਸਾਂ ਤੇਰੀਆਂ। ਉਹ ਪਰਮਜੀਤ ਸਿਆਂ, ਇਹ ਇਕੱਲੇ ਬੰਦੇ ਦਾ ਕੰਮ ਨਹੀਂ, ਇਹ ਇਕੱਲੇ ਬੰਦੇ ਦਾ ਕੰਮ ਨਹੀਂ। ਬਹੁਤ ਹੀ ਵਧੀਆ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਸਿੰਘ ਸਰਦਾਰ। ਪੂਰੀਆਂ ਗੱਲਾਂ ਹੁੰਦੀਆਂ ਮਾਨ ਸਿੰਘ ਦਿੜਬੇ ਵਾਲੇ ਦੀਆਂ ਗੱਲਾਂ ਹੁੰਦੀਆਂ। ਉਧਰ ਬਲੈਲ ਕਮਾਂਡੋ ਫੇਰ kabaddi kabaddi ਕਰਦਾ ਚਾਰੇ ਜਾਫੀਆਂ ਦੇ ਕੋਲ ਪਹੁੰਚ ਗਿਆ ਆ ਬਲੈਲ ਕਮਾਂਡੋ। ਵੇਖਦੇ ਆ ਕਿਹਦੇ ਨਾਲ ਹੁੰਦਾ ਮੁਕਾਬਲਾ। ਪੂਰਾ ਜ਼ੋਰ ਲੱਗਾ ਪਿਆ, ਦਰਸ਼ਕ ਵੀ ਅੱਡੀਆਂ ਚੱਕ ਚੱਕ ਵੇਖਦੇ ਆ ਤੇ ਉਹ ਵੇਖਦੇ ਆ ਉਧਰ ਮੱਖਣ ਸ਼ੰਕਰੀਆ ਵੇਖਦਾ, ਬੜੀ ਤਕੜੀ kabaddi ਖੇਡੀ ਆ ਤੇ ਉਹ ਵੇਖਦੇ ਆ ਧਾਵੀ ਦੇ ਹੱਕ ਦੇ ਵਿੱਚ। ਇਧਰ ਬਲਵਿੰਦਰ ਸਿੰਘ ਦੁੱਲੇ ਵੀ ਹੱਲਾ ਸ਼ੇਰੀ ਦਿੰਦਾ ਆ ਤੇ ਨਾਲ ਇਕਬਾਲ ਦੀ ਪੈ ਗਈ ਸਾਹਮਣੇ।
ਲਓ ਸਾਹਮਣੇ ਕਹਿੰਦੇ ਇਕਬਾਲ ਪਾਉਂਦਾ ਹੋਇਆ kabaddi. ਲੈ ਵੀ ਲਿਸ਼ਕਾਰਾ ਸਾਊਂਡ ਵਾਲਾ ਸ਼ੀਰੇ ਸ਼ੰਕਰੀਆ, ਵੇਖ ਸਾਹਮਣੇ ਪੈਂਦੀ ਹੋਈ kabaddi. ਜਿੰਨਾ ਵਧੀਆ ਗਰਾਊਂਡ, ਓਨਾ ਵਧੀਆ ਸਾਊਂਡ। ਸਾਹਮਣੇ ਕਹਿੰਦੇ ਅੰਕੁਰ ਬਾਹੂ ਅਕਬਰਪੁਰੀਆ ਸਾਹਮਣੇ। ਬੱਲੇ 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 ਬੱਲੇ।
ਬੇਨਤੀ ਹੈ, ਤਿਆਰ ਹੋ ਕੇ ਉਹ ਵੀ ਗਰਾਊਂਡ ਦੇ ਲਾਗੇ ਪੁੱਜਣ। ਤਿਆਰ ਹੋ ਕੇ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਪੁੱਜਣ। ਸਰਾਉਂ ਵਾਲਾ ਲੱਖਾ ਇਸ ਵੇਲੇ ਨਹੀਂ ਡੱਕ ਸਕਿਆ ਬਲਾਲ ਕਮਾਂਡੋ ਨੂੰ। ਲਓ ਮਾਨ ਸਿੰਘ ਦੁਲਕ, ਦਿੜਬੇ ਦੀ ਧਰਤੀ ਦਾ, ਕਰੀਂ ਗੱਲ ਢੇਸੀ, ਪੈਂਦੀ ਹੋਈ kabaddi ਦੀ।
ਚੱਲ ਵੇ, ਸਾਹਮਣੇ ਪੈ ਗਈ ਆ ਫੇਰ ਮਾਨ ਸਿੰਘ ਦਿੜਬੇ ਦੀ ਪਈ ਆ kabaddi. ਆਹ ਵੇਖ ਲਓ ਸਿੰਘ ਸਰਦਾਰ, ਆਹ ਵੇਖ ਲਓ ਪਰਮਜੀਤ, ਨਹੀਂ ਰੀਸਾਂ ਤੇਰੀਆਂ। ਆਹ ਵੇਖ ਲਓ ਹਲਕਾ ਜਿਹਾ, ਆਹ ਵੇਖ ਲਓ ਭੱਜਿਆ ਜਾਂਦਾ, ਭੱਜਿਆ ਜਾਂਦਾ, ਕਹਿੰਦਾ ਰੋਕ ਹੁੰਦਾ, ਰੋਕ ਲਓ, ਰੋਕ ਹੁੰਦਾ, ਰੋਕ ਲਓ, ਰੋਕ ਹੁੰਦਾ, ਰੋਕ।
ਗੱਭਰੂਆ, ਕੈਂਚੀ ਜਿਹੜੀ ਹੈ ਚੋਟੀ ਦੀ ਲਾਉਣੀ ਪੈਂਦੀ ਹੈ, ਖਾਨੇ ਵਾਲੀ ਜਿੰਦਰ ਦੇ ਵਾਂਗੂ ਕੈਂਚੀ ਲਾਉਣੀ ਪੈਂਦੀ ਹੈ, ਫਿਰ ਕਹਿੰਦੇ ਇਹੋ ਜਿਹੇ ਧਾਵੀ ਨੂੰ ਡੱਕਿਆ ਜਾ ਸਕਦਾ। ਲਓ ਸਾਹਮਣੇ ਨੌਜਵਾਨ ਹੈਦਰ ਇਸ ਵੇਲੇ kabaddi ਪਾਉਣ ਵਾਸਤੇ ਫਿਰ ਵਾਧਾ ਹੋਇਆ। ਦੂਸਰੇ ਪਾਸੇ ਚਾਰ ਜਾਫੀ ਹੈ। ਲਓ ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਕਰੂਗਾ ਟਰਾਈ? ਇਹ ਰਾਜਾ ਪੱਧਰੀ ਵਾਲਾ, ਇਹ ਮਾਝੇ ਵਾਲਾ ਮਝੈਲ ਜੱਟ ਕਰਦਾ ਹੋਇਆ ਟਰਾਈ ਦੇ ਪੁਆਇੰਟ ਆਪਣੀ ਟੀਮ ਦੇ ਵਾਸਤੇ ਨੌਜਵਾਨ ਜੋੜਦਾ ਹੋਇਆ ਹੈ। ਗੱਭਰੂ ਸਾਹਮਣੇ ਗੱਜਣ, ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਬਿਲਕੁਲ ਮਾਝੇ ਦਾ ਏਰੀਆ। ਕਹਿੰਦੇ ਨੌਜਵਾਨ ਗੱਭਰੂ ਦਾ ਐਨ ਭਾਰੀ ਜਿਹਾ ਸਰੀਰ, ਬਾਜੋ ਨੌਜਵਾਨ, ਹਟੋ ਨੌਜਵਾਨ, ਹੋਇਆ ਕਹਿੰਦੇ ਕਾਲਾ ਕਤਲੀਆ। ਵਾਹ ਗੱਭਰੂਆ ਵਾਹ ਬਈ ਵਾਹ, ਬਹੁਤ ਸੋਹਣਾ ਨੰਬਰ ਗੱਜਣ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ। match ਬੜਾ ਚੋਟੀ ਦਾ, ਕਹਿੰਦੇ ਇੱਕ ਇੱਕ ਨੰਬਰ ਦੇ ਉੱਪਰ ਐਨ ਸਿਰੇ ਦੀ kabaddi, ਸਿਰੇ ਦਾ ਕਹਿੰਦੇ ਨੌਜਵਾਨ। ਲਓ ਸਾਹਮਣੇ ਫਿਰ ਅਗਲੀ kabaddi ਕਹਿੰਦੇ ਬਲਾਲ ਕਮਾਂਡੋ ਖੇਡ ਦੇ ਮੈਦਾਨ ਦੇ ਵਿੱਚ। ਦੂਸਰੇ ਪਾਸੇ ਚਾਰ ਜਾਫੀ ਹੈ, ਸੱਤਾਂ ਵੀ ਮਨ ਦੇ ਵਿੱਚ ਸੋਚਦਾ ਹੋਣਾ, ਇੱਕ ਜਾਂ ਡੇਢ ਮਿੰਟ ਦਾ ਫਰਕ ਚੱਲਦਾ ਹੋਣਾ, ਕਿਹੜੀ ਟੀਮ ਉੱਪਰ ਹੈ, ਕਿਹੜੀ ਥੱਲੇ ਹੈ, ਇਹ ਸਮਾਂ ਦੱਸੂਗਾ ਮੇਰੇ ਪੰਜਾਬੀ ਵੀਰੋ। ਲੈ ਵੀ ਪੱਧਰੀ ਵਾਲਿਆ, ਸਵਾਦ ਆ ਜਾਣਾ ਜੇਕਰ ਜੱਫਾ ਲਾ ਦੇ। ਬੱਲੇ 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 ਬੱਲੇ, ਸਵਾਦ ਖੇਡ kabaddi ਦਾ, ਹਟ ਹਟ ਨੌਜਵਾਨਾ।
ਕਿਉਂਕਿ ਸਾਰੀ ਕਮੇਟੀ, ਰਣਬੀਰ ਸਿੰਘ ਜੀ ਰਾਏ, ਅਮਰਜੀਤ ਸਿੰਘ ਜੀ ਰਿਆਇਤ, ਸੁਰਿੰਦਰ ਸਿੰਘ ਜੀ ਡਬਾਲ ਤੇ ਦਲਬੀਰ ਸਿੰਘ ਜੀ ਦੀ ਦਿੱਲਾ, ਜਿਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਣਾ, ਹਰਜਿੰਦਰ ਸਿੰਘ, ਦਲਬੀਰ ਸਿੰਘ ਸੈਂਬੀ ਤੇ ਕਮਲਜੀਤ ਸਿੰਘ ਲੱਕੀ ਵੈਲਡਰ, ਗੁਰਜੀਤ ਸਿੰਘ can Basra, Baljinder Singh, Manjinder Singh, Teja Singh ਸੰਧਰ, ਸਾਬੀ ਦਿਓਲ, ਦਵਿੰਦਰ ਸਿੰਘ ਖਹਿਰਾ ਤੇ ਜਿੰਦਰ।
ਕਰੰਪਟਨ ਤੇ ਪਾਲਾ ਲੀਡਸ, ਇਹਨਾਂ ਸਾਰਿਆਂ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵੀ ਕੀਤਾ ਜਾਂਦਾ।
ਧਰਤੀ ਦਾ ਇਸ ਵੇਲੇ ਇਹ ਦੁਆਬੇ ਵਾਲਾ ਗੱਭਰੂ ਪਾਉਂਦਾ ਹੋਇਆ kabaddi ਤੇ ਦੂਸਰੇ ਪਾਸੇ ਮਾਝੇ ਵਾਲੇ ਨੇ ਕੀਤਾ ਟੱਚ, ਰਾਜਾ ਪੱਧਰੀ ਵਾਲਾ ਇਸ ਵੇਲੇ ਪਹੁੰਚ ਗਹਿਲ ਪਿੰਡ ਦਾ। ਕਦੇ ਸ਼ਿੰਦੇ ਨੇ ਤਕੜੀ kabaddi ਖੇਡੀ ਹੈ ਆਪਣੇ ਸਮੇਂ ਦੇ ਵਿੱਚ। ਲਓ ਉਸੇ ਦਾ ਪੇਂਡੂ ਨੌਜਵਾਨ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ kabaddi ਦੇ ਪਾਉਣ ਵਾਸਤੇ ਵਧਦਾ ਹੋਇਆ। ਔਰ ਦੂਸਰੇ ਪਾਸੇ ਵੇਖ ਲੱਭੂ ਸੀਚੇ ਵਾਲੀਆ, ਲੱਭੂ ਸੀਚੇ ਵਾਲੀਆ, ਲੱਭੂ ਸੀਚੇ ਵਾਲੀਆ, ਲੱਭੂ ਸੀਚੇ ਵਾਲੀਆ, ਲੱਭੂ ਸੀਚੇ ਵਾਲੀਆ ਕਰਦਾ ਟਰਾਈ ਤੇ ਪੁਆਇੰਟ ਇਕਬਾਲ ਗਹਿਲਾਂ ਵਾਲਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਅਗਲੀ kabaddi ਫਿਰ ਕਹਿੰਦੇ ਮੱਤਾ।
ਚੱਲ ਵੇ ਇਧਰ ਮੱਤਾ, ਜਫਰਵਾਲ ਦੀ ਧਰਤੀ ਦਾ ਨੌਜਵਾਨ, ਬਹੁਤ ਹੀ ਵਧੀਆ ਮੱਤਾ ਸਿੰਘ ਸਰਦਾਰ ਆ, ਜਾਨ ਬੜੀ ਆ। ਆਹ ਵੇਖ ਲਓ ਜਾਨ ਬੜੀ ਆ, ਆਹ ਵੇਖ ਲਓ ਜਾਨ ਬੜੀ ਆ। ਸਾਹਮਣੇ ਹੋ ਗਿਆ ਮੁਕਾਬਲਾ। ਉਹਦੇ ਖਿਆਲ ਦੇ ਨਾਲ ਵੀਰੋ, ਖਿਆਲ ਦੇ ਨਾਲ, ਕਿਉਂਕਿ ਥੋੜ੍ਹੀ ਟੈਂਕਣਬਾਜ਼ੀ ਹੋ ਗਈ ਆ ਮੇਰੇ ਵੀਰੋ। ਖਿਡਾਰੀਆਂ ਨੂੰ ਵੀ ਬੇਨਤੀ ਆ, ਠੀਕ ਆ ਜਿੱਤਣਾ ਹਾਰਨਾ, ਪਰ ਪਹਿਲਾ match ਆ, ਥੋੜ੍ਹਾ ਜਿਹਾ ਪਿਆਰ ਦੇ ਨਾਲ, ਬਹੁਤ ਥੋੜ੍ਹਾ ਜਿਹਾ ਪਿਆਰ ਦੇ ਨਾਲ ਖੇਡਣਾ। ਤੇ ਆਹ ਵੇਖ ਲਓ ਸਾਹਮਣੇ ਲਹਿੰਦੇ ਪੰਜਾਬ ਦੀਆਂ ਗੱਲਾਂ, ਅਜੀਬ ਚੱਠੇ ਦੀਆਂ ਹੋਣੀਆਂ ਗੱਲਾਂ ਪਈ ਹੈ ਸਾਹਮਣੇ kabaddi. ਆਹ ਵੇਖ ਲਓ ਸਾਹਮਣੇ ਪਈ ਹੈ kabaddi ਤੇ ਆਹ ਵੇਖ ਲਓ ਪੁੱਠੀਆਂ ਸਿੱਧੀਆਂ।
ਇਹ ਲੱਭੂ ਸੀਚੇ ਵਾਲੀਆ, ਲੱਭੂ ਸੀਚੇ ਵਾਲੀਆ ਕਰਦਾ ਹੋਇਆ ਕਮਾਲ, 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 ਕਮਾਲ।
ਆਪ ਮੁਹਾਰੇ ਤਾੜੀਆਂ, ਆਪ ਮੁਹਾਰੇ ਤਾੜੀਆਂ। ਜੁਗਰਾਜ ਦੀ ਫਿਰ ਪੈ ਗਈ ਹੈ kabaddi. ਔਰ ਸਾਹਮਣੇ ਤੱਕਦੇ ਆ ਚਾਰ ਜਾਫੀਆਂ ਦੇ ਕੋਲ ਜਾ ਪਹੁੰਚਿਆ। ਕੌਣ ਕਰਦਾ ਕਿਹਨੂੰ ਟੱਚ, ਇਹ ਤਾਂ ਸਮੇਂ ਦੀ ਗੱਲ ਹੋ ਗਈ। ਆਹ ਵੇਖ ਲਓ ਰਸ਼ ਲਹਿੰਦੇ ਪੰਜਾਬ ਤੋਂ, ਔਰ ਚੜ੍ਹਦੇ ਪੰਜਾਬ ਦੀਆਂ ਗੱਲਾਂ, ਪਰ ਗੋਲਾ ਜੁਗਰਾਜ ਕਹਿੰਦਾ ਅੱਜ ਮੇਰੀ ਬੱਲੇ ਬੱਲੇ ਆ, ਮੇਰੀ ਬੱਲੇ ਬੱਲੇ ਆ। ਪਾਸੇ ਹਟ ਜਾਓ, ਗੱਜਣ ਆ ਗਿਆ।
ਡੇਰਾ ਬਾਬਾ ਨਾਨਕ ਵਾਲਾ ਗੱਜਣ ਮੇਰੇ ਪੰਜਾਬੀ ਵੀਰੋ। ਕਹਿੰਦੇ ਗੱਜਦਾ ਵੀ ਹੈ, ਕਹਿੰਦਾ ਵਰ੍ਹਦਾ ਵੀ ਹੈ, ਮੈਂ ਗੱਜਦਾ ਵੀ ਹੈ ਤੇ ਵਰ੍ਹਦਾ ਵੀ ਹੈ। ਦੂਸਰੇ ਪਾਸੇ ਕਹਿੰਦੇ ਨੌਜਵਾਨ ਸ਼ੈਲੀ ਕਾਸ਼ੀਪੁਰੀਆ ਦੀਪਕ ਦਾ ਪੇਂਡੂ ਕਰਦਾ ਹੋਇਆ ਟਰਾਈ ਤੇ ਪੁਆਇੰਟ ਡੇਰਾ ਬਾਬਾ ਨਾਨਕ ਵਾਲਾ ਗੱਜਣ ਆਪਣੀ ਟੀਮ ਦੇ ਵਾਸਤੇ ਜੋੜ। ਮੈਦਾਨ ਦੇ ਵਿੱਚ kabaddi ਪਾਉਣ ਦੇ ਵਾਸਤੇ ਵਾਧਾ ਹੋਇਆ ਹੈ। ਦੋਨੋਂ ਟੀਮਾਂ ਦੇ ਦਰਮਿਆਨ ਮੁਕਾਬਲਾ ਬੜਾ ਚੋਟੀ ਦਾ ਖੇਡਿਆ ਜਾ ਰਿਹਾ ਹੈ। ਉਧਰਲੇ ਪਾਸੇ ਕਹਿੰਦੇ PBC ਦੇ ਉੱਪਰ ਲਾਈਵ ਟੈਲੀਕਾਸਟ ਕੀਤਾ ਜਾ ਰਿਹਾ ਇਸ ਖੇਡ ਮੇਲੇ ਦਾ। ਲਓ ਜੀ ਬੱਦਰੀ ਸਾਹਿਬ, ਖਿੱਚ ਲਓ ਫੋਟੋ, ਖਿੱਚ ਲਓ ਐਕਸ਼ਨ ਫੋਟੋ, ਫਿਰ ਲੱਗਣੀ ਕਹਿੰਦੇ ਦੇਸ਼ ਪਰਦੇਸ ਦੇ ਵਿੱਚ, ਪਰ ਪੁਆਇੰਟ
ਤੇ ਸਿੰਘ ਸਰਦਾਰ ਵੀ ਵੇਖਦਾ ਆ ਵੀ ਗੱਲ ਕਿੱਧਰ ਨੂੰ ਰਾਜੇ ਦੇ ਨਾਲ ਹੁੰਦੀ ਆ। ਆਹ ਪਾਸੇ ਹਟ ਜਾ ਗੋਪੀ, ਪਾਸੇ ਹਟ ਜਾ ਸੋਹਣਿਆ। ਉਹ ਗੱਭਰੂ ਭੱਜਿਆ ਜਾਂਦਾ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਤੇ ਉਧਰ ਗੱਜਣ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਨੌਜਵਾਨ ਪਹਿਲੇ ਸਾਲ england ਦੀ ਧਰਤੀ ਤੇ ਆ ਕੇ ਬਹਿ ਜਾ ਬਹਿ ਜਾ ਕਰਵਾਈ ਜਾਂਦਾ। ਤੇ ਆ ਵੇਖ ਸ਼ੈਲੀ ਪੂਰੀ ਤਿਆਰੀ ਦੇ ਵਿੱਚ ਆ, ਪਰ ਉਹ ਵੇਖਦੇ ਆ, ਨਹੀਂ ਰੀਸਾਂ ਤੇਰੀਆਂ ਸੋਹਣਿਆ। ਇਹਨੂੰ ਕਹਿੰਦੇ ਆ ਜ਼ੋਰ, ਇਹਨੂੰ ਕਹਿੰਦੇ ਆ ਜਵਾਨੀ, ਇਹਨੂੰ ਕਹਿੰਦੇ ਆ kabaddi ਦਾ ਤਜਰਬਾ। ਚੱਲ ਬਈ ਸਰਦਾਰਾ, ਤੇਰੀ ਗੇਮ ਦੇਖਣ ਦੇ ਲਈ ਦਰਸ਼ਕ ਅੱਡੀਆਂ ਚੁੱਕ ਚੁੱਕ ਕੇ ਵੇਖਦੇ ਆ ਵੀ ਕੌਣ ਲਾਉਂਦਾ ਜੱਫਾ। ਆਹ ਵੇਖ ਲਓ, ਸਾਹਮਣੇ ਹੋ ਗਿਆ ਮੁਕਾਬਲਾ, ਸਾਹਮਣੇ ਹੋ ਗਿਆ ਮੁਕਾਬਲਾ।
ਲਓ ਸਾਹਮਣੇ ਕਹਿੰਦੇ ਜਾਫੀ ਕਹਿੰਦਾ ਮੈਂ ਡੱਕ ਕੇ ਦਿਖਾਉਣਾ ਹੈ ਕਿ ਦੂਸਰੇ ਪਾਸੇ ਜਫਰਵਾਲੀਆ ਮੱਤਾ, ਮੱਤਾ ਦੇ ਦੂਸਰੇ ਪਾਸੇ ਜਾਫੀ, ਜਾਫੀ ਦੇ ਧਾਵੀ। ਲੈ ਵੀ ਪਹਿਲਾ ਜੱਫਾ ਖਾ ਬੈਠਾ, ਪਰ ਹੁਣ ਕਹਿੰਦਾ ਮੈਂ ਜੱਫਾ ਨਹੀਂ ਖਾਣਾ। ਬਹੁਤ ਸੋਹਣਾ ਨੰਬਰ ਨੌਜਵਾਨ ਨੇ ਆਪਣੀ ਟੀਮ ਦੇ ਵਾਸਤੇ ਜੋੜਿਆ। ਧਿਆਨ ਦੇ ਨਾਲ ਖੇਡੀਏ ਕਿਉਂਕਿ ਸੀਜ਼ਨ ਦੀ ਸਟਾਰਟਿੰਗ ਹੈ, ਰੱਬ ਨਾ ਕਰੇ ਕਿ ਕੋਈ ਪ੍ਰੋਬਲਮ ਹੋ ਜਾਵੇ ਤਾਂ ਫਿਰ ਸਾਰਾ ਜਿਹੜਾ ਸੀਜ਼ਨ ਹੈ ਉਹ ਖਰਾਬ ਹੋ ਜਾਂਦਾ ਹੈ। ਪਲੇਅਰ ਜਿਹੜੇ ਬੜੇ ਮੁਸ਼ਕਲ ਦੇ ਨਾਲ ਬਣਦੇ ਹੈ, ਸੋ ਸਾਡੀ ਬੇਨਤੀ ਹੈ ਪਲੇਅਰਾਂ ਨੂੰ। ਦੂਸਰੇ ਪਾਸੇ ਕਹਿੰਦੇ ਇਕਬਾਲ ਗਹਿਲਾਂ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਦੂਸਰੇ ਪਾਸੇ ਇਹ ਹੈ ਸੰਧੂ ਬਈਆ, ਇਹ ਹੈ ਮੇਰੇ ਮੱਤੂ ਸਿੱਧਵਾਂ ਡੋਲਾ ਵਾਲਾ ਜਿਹਾ ਟਰਾਈ ਕੀਤੀ ਹੈ ਨੌਜਵਾਨ ਨੇ।
ਚੱਲ ਵੀ ਗੋਰਾ ਜੁਗਰਾਜ, ਪਾ kabaddi. ਇੱਧਰ ਸੁਰਾਨੇ ਨੇ ਬੜੀ ਤਕੜੀ kabaddi ਖੇਡੀ ਆ ਤੇ ਨਾਲ ਸਿਖਾਉਂਦਾ kabaddi ਕਿੱਦਾਂ ਖੇਡਣੀ ਆ। ਆਹ ਵੇਖ ਲਾ ਗੋਰਾ ਜੁਗਰਾਜ, ਸਾਹਮਣੇ ਰਾਸ਼ਦ ਅੰਕਲ ਪੂਰੀ ਤਿਆਰੀ ਦੇ ਵਿੱਚ ਗੱਡੀਆਂ ਖਿੱਚਦੀਆਂ ਫਿਰਦੀਆਂ। ਬੱਲੇ ਓ ਸ਼ੇਰਾ, ਬੱਲੇ ਓ ਸ਼ੇਰਾ, ਮੇਲਾ ਲੁੱਟ ਕੇ ਲੈ ਗਿਆ, ਮੇਲਾ ਲੁੱਟ।
ਲਓ ਸਾਹਮਣੇ ਕਹਿੰਦੇ ਸਲੀਮ ਚੱਠਾ ਮੇਰੇ ਪੰਜਾਬੀ ਵੀਰ ਕਿ ਇਹ ਪੰਜਾਬ ਵੀ ਮੇਰਾ ਏ, ਉਹ ਪੰਜਾਬ ਵੀ ਮੇਰਾ ਏ, ਹੱਦਾਂ ਤੋੜ ਦਿਓ, ਸਰਹੱਦਾਂ ਤੋੜ ਦਿਓ, ਹੱਦਾਂ ਤੋੜ ਦਿਓ, ਸਰਹੱਦਾਂ ਤੋੜ ਦਿਓ। ਇਹ ਕਹਿੰਦੇ ਲਹਿੰਦੇ ਪੰਜਾਬ ਦੀ ਧਰਤੀ ਦਾ ਸਲੀਮ ਚੱਠਾ ਨੌਜਵਾਨ ਬਹੁਤ ਸੋਹਣਾ ਅੰਕ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਅਗਲੀ kabaddi ਮੈਦਾਨ ਦੇ ਵਿੱਚ ਪਾਉਣ ਵਾਸਤੇ ਇਹ ਆ ਨੌਜਵਾਨ ਮੇਰੇ ਪੰਜਾਬੀ ਵੀਰੋ, ਕਹਿੰਦੇ ਸੁਖਬੀਰ ਸਰਾਵਾਂ ਵਾਲਾ। ਕਦੇ ਗੱਲ ਹੋਈ ਹੈ ਸੁਖਬੀਰ ਦੀ, ਇਹ ਆ ਨੌਜਵਾਨ ਕਹਿੰਦੇ ਸੁਖਬੀਰ ਕੋੜੇ ਵਾਲੀਆ।
ਸ਼ੈਲੀ ਵੀ ਘੱਟ ਨੇ ਪਰ ਥੋੜ੍ਹੇ ਪੈਰ ਤਿਲਕਦੇ ਆ, ਉਹ ਥੋੜ੍ਹੇ ਜਿਹੇ ਖਿਆਲ ਦੇ ਨਾਲ ਪੈਰ ਤਿਲਕਦੇ, ਮੈਂ ਪਹਿਲਾਂ ਵੀ ਗੱਲ ਕੀਤੀ ਆ। ਕੋਈ ਗੱਲ ਨਹੀਂ, ਥੋੜ੍ਹੇ ਜਿਹਾ ਪਿਆਰ ਦੇ ਨਾਲ ਮੇਰਾ ਵੀਰ। ਤੇ ਚੱਲ ਵੀ ਇੱਧਰ ਸੁਖਬੀਰ ਦੀ ਪੈ ਗਈ ਹੈ kabaddi, ਸੁਖਬੀਰ ਦੀ ਪਈ ਹੈ kabaddi, ਚੱਲ ਵੀ।
ਲਓ ਸਾਹਮਣੇ ਕਹਿੰਦੇ ਸੁਖਬੀਰ ਕੋੜੇਵਾਲ ਦੀ ਧਰਤੀ ਦਾ ਇਸ ਵੇਲੇ ਪ੍ਰਸਿੱਧ kabaddi ਖਿਡਾਰੀ ਹੈ ਸੁਖਬੀਰ, ਇਸ ਵੇਲੇ kabaddi ਪਾਉਂਦਾ ਹੋਇਆ ਹੈ। ਕਹਿੰਦੇ ਸਰਾਵਾਂ ਦੇ ਸੁਖਬੀਰ ਦੀ ਗੱਲ ਹੋਈ ਔਰ ਦੂਸਰੇ ਪਾਸੇ ਸੁਖਬੀਰ ਕੋੜੇ ਵਾਲੀਆ ਪਾਉਂਦਾ ਹੋਇਆ kabaddi. ਦੂਸਰੇ ਪਾਸੇ ਲਹਿੰਦੇ ਪੰਜਾਬ ਦਾ ਨੌਜਵਾਨ, ਹੱਟ ਵੀ ਨੌਜਵਾਨ ਰਾਸ਼ਿਦ ਮਲਿਕ, ਇੱਕ ਪਾਸੇ ਰਾਸ਼ਿਦ ਹੈ, ਦੂਸਰੇ ਪਾਸੇ ਸੁਖਬੀਰ ਹੈ। ਸੁਖਬੀਰ, ਰਾਸ਼ਿਦ, ਰਾਸ਼ਿਦ, ਸੁਖਬੀਰ ਤੇ ਪੁਆਇੰਟ ਧਾਵੀ ਆਪਣੀ ਟੀਮ ਦੇ ਵਾਸਤੇ ਜੋੜ ਚੁੱਕਿਆ। ਤਾੜੀਆਂ ਜਦ ਵੀ ਵੱਜਦੀਆਂ ਨੇ ਤੇ ਪਤਾ
kabaddi ਟੂਰਨਾਮੈਂਟ ਸਾਰੀਆਂ ਟੀਮਾਂ ਪਹੁੰਚ ਰਹੀਆਂ ਆ। ਸਾਰਿਆਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ। ਹੇਜ ਵਿਖੇ ਬਹੁਤ ਹੀ ਤਕੜਾ kabaddi ਟੂਰਨਾਮੈਂਟ ਜਿੱਥੇ ਪਿਛਲੇ ਸਾਲ ਹੋਇਆ ਸੀ, ਮੇਰੇ ਖਿਆਲ ਉਹੀ ਗਰਾਊਂਡ ਆ।
ਤੇ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ। ਤੇ ਖੁੱਲ੍ਹੇ ਸੱਦੇ ਆ, ਬਲਜਿੰਦਰ ਭਿੰਡਰ ਕਹਿੰਦਾ ਸਾਰੀ ਕਮੇਟੀ ਵੱਲੋਂ ਖੁੱਲ੍ਹੇ ਸੱਦੇ ਆ, ਟਾਈਮ ਨਾਲ ਪਹੁੰਚੋ ਤੇ ਮੇਲੇ ਦਾ ਆਨੰਦ ਲੁੱਟੋ। ਚੱਲ ਬਈ।
ਸੋਖਾ ਜੀ, ਇੱਕ ਮਿੰਟ, ਪ੍ਰਬੰਧਕਾਂ ਅੱਗੇ ਬੇਨਤੀ ਹੈ ਕਿ ਪਾਣੀ ਥੋੜ੍ਹਾ ਜਿਹਾ ਪਲੇਅਰਾਂ ਵਾਸਤੇ ਇੱਥੇ ਜਿੱਥੇ ਘੱਗੂ ਆ ਉੱਥੇ ਪਹੁੰਚਦਾ ਕਰ ਦਿਓ ਪਲੀਜ਼। ਕੈਰੀ ਔਨ ਸੋਖਾ ਜੀ।
ਇੱਧਰ ਅਜੀਮ ਚੱਠੇ ਦੀ ਪਈ ਆ ਸਾਹਮਣੇ kabaddi ਤੇ ਵੇਖਦੇ ਆ, ਆਹ ਦੇਖ ਲਓ ਸ਼ੈਲੀ ਕਾਸ਼ੀਪੁਰੀਆ, ਆਹ ਨਹੀਂ ਰੀਸਾਂ, ਧੌਲਾਂ ਮਾਰਦਾ ਜਾਂਦਾ ਹੋਇਆ। ਆਹ ਵੇਖ ਲਓ ਗੱਭਰੂ, ਇਹਨੂੰ kabaddi ਕਹਿੰਦੇ ਆ, ਮਾਂ ਖੇਡ kabaddi ਦੇ ਮੁਕਾਬਲੇ। ਜੇ ਖੂਨ ਗਰਮ ਹੋਵੇ, ਖੂਨ ਤੱਤਾ ਹੋਵੇ, ਉਹ ਕੋਈ ਗੱਲ ਨਹੀਂ, ਆ ਜਾਓ, ਆ ਜਾਓ। ਤੁਸੀਂ ਪਹਿਲੀ kabaddi ਨਹੀਂ ਵੇਖੀ 20 ਸਾਲ ਪਹਿਲਾਂ। ਸਿੰਘ ਸਰਦਾਰ ਦੀ ਹਿੰਦਾ, ਹਿੰਦਾ ਖੀਰਾ।